ਨਹਿਰੇ ਪਾਣੀ ਆਇਆ।
ਨਹਿਰ ਮੇ ਪਾਣੀ ਆ ਗਿਆ।
ਆਦਮਪੁਰ ਤੋਂ ਹੁਣੇ-ਹੁਣੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਜਾ ਕੇ ਨਹਿਰ ਦੇ ਵਿੱਚ ਡਿੱਗ ਗਿਆ, ਤਾਂ ਐਸੇ 'ਚ ਵੱਡਾ ਹਾਦਸਾ ਹੋਣੋਂ ਟਲਿਆ। ਜਿੱਥੇ ਕਿ ਆਦਮਪੁਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਨਾਲੋਂ ਨਾਲ ਕਿ ਆਖਰਕਾਰ ਕਿੰਨਾ ਭਿਆਨਕ ਹਾਦਸਾ ਹੋ ਸਕਦਾ ਸੀ, ਜਿੱਥੇ ਕਿ ਆਦਮਪੁਰ ਦਾ ਅੱਗੇ ਪਿੰਡ ਹੈ ਖੁਰਦਪੁਰ, ਜਿੱਥੇ ਕਿ ਇਹ ਸਾਰਾ ਹਾਦਸਾ ਵਾਪਰਿਆ। ਇਸ ਹਾਦਸੇ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਵਿੱਚੋਂ ਸਿਲੰਡਰ ਕੱਢੇ ਗਏ ਨੇ। ਤਸਵੀਰਾਂ ਪੰਜਾਬ ਦੀਆਂ ਹੀ ਨੇ, ਪੰਜਾਬ ਦੇ ਆਦਮਪੁਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਜਾ ਰਿਹਾ ਸੀ ਤੇ ਇਸ ਦਾ ਸੰਤੁਲਨ ਵਿਗੜ ਗਿਆ। ਉਸ ਟਰੱਕ ਦਾ ਸੰਤੁਲਨ ਵਿਗੜਨ ਤੋਂ ਬਾਅਦ ਸਿੱਧਾ ਜਾ ਕੇ ਜੋ ਟਰੱਕ ਹੈ, ਇਹ ਜੋ ਬਿਸਤ ਇਹ ਨਹਿਰ ਹੈ ਉਸ ਦੇ ਵਿੱਚ ਜਾ ਕੇ ਗਿਰਿਆ। ਤੇ ਇੱਥੇ ਹੀ ਲੋਕਾਂ ਨੇ ਜਦ ਦੇਖਿਆ ਤਾਂ ਮੌਕੇ ਦੇ ਉੱਤੇ ਮਦਦ ਕਰਨ ਦੇ ਲਈ ਪਹੁੰਚੇ। ਤਸਵੀਰਾਂ ਤੁਹਾਨੂੰ ਨਾਲੋਂ ਨਾਲ ਦਿਖਾ ਰਹੇ ਹਾਂ ਕਿ ਆਖਰਕਾਰ ਕਿੰਨਾ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਇਹਨਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਸ ਟਰੱਕ ਦੇ ਡਿੱਗਣ ਤੋਂ ਬਾਅਦ ਦੇ ਵਿੱਚ ਜੇਸੀਬੀ ਨੂੰ ਬੁਲਾਇਆ, ਜੇਸੀਬੀ ਦੀ ਮਦਦ ਦੇ ਨਾਲ ਉੱਥੋਂ ਸਿਲੰਡਰਾਂ ਨੂੰ ਬਾਹਰ ਕੱਢਿਆ ਗਿਆ, ਕਿਉਂਕਿ ਧਮਾਕੇ ਦਾ ਖਤਰਾ ਬਹੁਤ ਜ਼ਿਆਦਾ ਸੀ, ਕਿਸੇ ਵੀ ਤਰ੍ਹਾਂ ਧਮਾਕਾ ਨਾ ਹੋ ਸਕੇ, ਇਸੇ ਦੇ ਲਈ ਪਹਿਲਾਂ ਹੀ ਸਿਲੰਡਰਾਂ ਨੂੰ ਬਾਹਰ ਕੱਢਿਆ ਗਿਆ ਹੈ। ਇੱਥੇ ਦੱਸ ਦਈਏ ਪਿੰਡ ਖੁਰਦਪੁਰ ਤੇ ਅਚਾਨਕ ਬਿਸਤ ਦੁਆਬ ਨਹਿਰ ਹੈ, ਇਸ ਨਹਿਰ ਦੇ ਵਿੱਚ ਇਹ ਜੋ ਸਿਲੰਡਰਾਂ ਦਾ ਭਰਿਆ ਹੋਇਆ ਟਰੱਕ ਗਿਰਿਆ। ਉਸ ਤੋਂ ਬਾਅਦ ਚ ਜੇਸੀਬੀ ਦੀ ਮਦਦ ਦੇ ਨਾਲ ਦੇਖੋ ਕਿਵੇਂ ਇੱਕ ਤੋਂ ਬਾਅਦ ਇੱਕ ਸਿਲੰਡਰ ਬਾਹਰ ਕੱਢੇ ਜਾ ਰਹੇ ਨੇ। ਇੱਕ ਵਾਰ ਵੀਡੀਓ ਧਿਆਨ ਨਾਲ ਦੇਖੋ, ਸਿਲੰਡਰ ਜੋ ਨੇ ਉਹ ਚੈਨ ਦੇ ਨਾਲ ਬੰਨ੍ਹ ਕੇ ਬਾਹਰ ਕੱਢੇ ਨੇ ਤਾਂ ਕਿ ਪਹਿਲਾਂ ਇਹ ਸਿਲੰਡਰਾਂ ਨੂੰ ਕੱਢ ਲਿਆ ਜਾਏ, ਨਹੀਂ ਤਾਂ ਜੇ ਕਿਤੇ ਸਿੱਧਾ ਹੀ ਇਸ ਟਰੱਕ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਤਾਂ ਇਹ ਸਿਲੰਡਰ ਸੜਕ ਦੇ ਉੱਤੇ ਵੀ ਡਿੱਗ ਕੇ ਇੱਧਰ ਉੱਧਰ ਹੋ ਸਕਦੇ ਸੀ, ਤੇ ਜੇ ਕਿਤੇ ਸਿਲੰਡਰ ਕਿਸ 'ਚ ਧਮਾਕਾ ਹੋ ਗਿਆ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਹਾਲਾਂਕਿ ਇਸ ਦੇ ਕਾਰਨਾਂ ਨੂੰ ਲੈ ਕੇ ਅਜੇ ਤੱਕ ਸਵਾਲ ਖੜਾ ਹੋ ਰੱਖਿਆ ਕਿ ਆਖਰਕਾਰ ਕਿਉਂ ਇਹ ਹਾਦਸਾ ਵਾਪਰਿਆ, ਕਿਸ ਦੀ ਗਲਤੀ ਹੈ, ਕਿ ਡਰਾਈਵਰ ਦੀ ਗਲਤੀ ਹੋਈ ਸੀ, ਕੋਈ ਹੋਰ ਚੀਜ਼ ਵਾਹਨ ਦੇ ਸਾਹਮਣੇ ਆਈ, ਜਾਂ ਫਿਰ ਕਿਸੇ ਤਰੀਕੇ ਦਾ ਨੁਕਸ ਇਸ ਵਾਹਨ ਦੇ ਵਿੱਚ ਆਇਆ ਜਿਸ ਦੇ ਨਾਲ ਇਹ ਹਾਦਸਾ ਵਾਪਰਿਆ। ਇਹ ਸਾਰੇ ਹੁਣ ਸਵਾਲ ਨੇ, ਪਰ ਇੱਕ ਗੱਲ ਜ਼ਰੂਰ ਹੈ ਕਿ ਸਿਲੰਡਰਾਂ ਦੇ ਨਾਲ ਭਰਿਆ ਜਦ ਟਰੱਕ ਪਲਟਿਆ ਏ ਤਾਂ ਐਸੇ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਆਦਮਪੁਰ ਦੀਆਂ ਤਸਵੀਰਾਂ ਜ਼ਰੂਰ ਹੁਣ ਕਿਤੇ ਨਾ ਕਿਤੇ ਸਵਾਲ ਖੜਾ ਕਰ ਰਹੀਆਂ ਨੇ ਪੰਜਾਬ ਭਰ ਦੇ ਲਈ ਕਿ ਜੇਕਰ ਐਸੀ ਚੀਜ਼ ਲਿਜਾਈ ਜਾ ਰਹੀ ਹੈ, ਕਿਉਂਕਿ ਸਿਲੰਡਰ ਰਸੋਈ ਦੇ ਵਿੱਚ ਅਸੀਂ ਵਰਤਦੇ ਹਾਂ, ਤਾਂ ਐਸੇ 'ਚ ਜੇਕਰ ਕਿਸੇ ਇੱਕ ਵੀ ਸਿਲੰਡਰ 'ਚ ਧਮਾਕਾ ਹੋ ਜਾਏ ਤਾਂ ਘਰਾਂ ਦੇ ਵਿੱਚ ਕਿੰਨਾ ਨੁਕਸਾਨ ਹੁੰਦਾ। ਇੱਥੇ ਤਾਂ ਪੂਰੇ ਦਾ ਪੂਰਾ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਇਹ ਟਰੱਕ ਸੀ, ਜੇਕਰ ਕਿਸੇ ਇੱਕ ਵੀ ਸਿਲੰਡਰ 'ਚ ਧਮਾਕਾ ਹੋ ਜਾਂਦਾ ਤਾਂ ਫਿਰ ਕਿੰਨਾ ਨੁਕਸਾਨ ਹੋ ਸਕਦਾ ਸੀ, ਇਹ ਤੁਸੀਂ ਆਪ ਭਲੀ ਭਾਂਤ ਜਾਣੂ ਹੋ। ਹੁਣ ਉੱਥੇ ਮੌਕੇ ਦੀਆਂ ਤਸਵੀਰਾਂ ਇੱਕ ਵਾਰ ਤੁਸੀਂ ਦੁਬਾਰਾ ਦੇਖੋ ਕਿ ਕਿਸ ਤਰੀਕੇ ਦੇ ਨਾਲ ਮੌਕੇ ਦੇ ਉੱਤੇ ਹੀ ਬਚਾਅ ਕੀਤਾ, ਨਹੀਂ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇੱਕ ਵਾਰ ਨਹਿਰ ਦੇ ਵਿੱਚ ਦੇਖੋ ਕਿ ਕਿਵੇਂ ਇਹ ਟਰੱਕ ਡਿੱਗਿਆ ਹੋਇਆ ਏ। ਹਾਲਾਂਕਿ ਪਾਣੀ ਘੱਟ ਹੋਣ ਦੇ ਕਾਰਨ ਫੇਰ ਵੀ ਬਚਾ ਰਿਹਾ, ਜੇ ਕਿਤੇ ਪਾਣੀ ਜ਼ਿਆਦਾ ਹੁੰਦਾ ਤੇ ਇਹ ਇਸੇ ਤਰੀਕੇ ਦੇ ਨਾਲ ਸਿਲੰਡਰ ਰੁੜ ਜਾਂਦੇ ਤੇ ਵਿੱਚ ਹੀ ਇਹ ਟਰੱਕ ਰੁੜ ਜਾਂਦਾ ਤਾਂ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ।